ਲਾਸਟ ਟਾਈਮ ਸਾਨੂੰ ਕਿਸੇ ਨੇ ਪੁੱਛਿਆ ਸੀ ਕਿ ਤੁਸੀਂ ਸਟੀਕ ਕਿਵੇਂ ਬਣਾ ਲੈਂਦੇ ਹੋ 8 ਮਿੰਟ ਦੇ ਵਿੱਚ, ਕਹਿੰਦੇ ਮੈਂ ਬਣਾਈ ਸੀ, ਸਵਾਦ ਨਹੀਂ ਬਣੀ ਹੈਗੀ। ਸੋ ਤੁਸੀਂ ਸਟੀਕ ਲੈ ਕੇ ਆਉਣੀ ਆ, ਉਹਨੂੰ ਪਹਿਲਾਂ 15 ਕੁ ਮਿੰਟ ਇਦਾਂ ਫ੍ਰਿਜ ਚੋਂ ਬਾਹਰ ਕੱਢ ਕੇ ਰੱਖਣਾ ਤੇ ਅਸੀਂ ਆਹ ਵਾਲੀ ਸਟੀਕ ਸੀਜ਼ਨਿੰਗ ਯੂਜ਼ ਕਰਦੇ ਹੁੰਦੇ ਆ, ਤੁਸੀਂ ਸਾਲਟ ਪੈਪਰ ਵੀ ਯੂਜ਼ ਕਰ ਸਕਦੇ ਹੋ। ਤੇ ਇਹਨੂੰ ਚੰਗੀ ਤਰ੍ਹਾਂ ਇਹਦੇ ਉੱਤੇ ਇਦਾਂ ਲਗਾ ਦੇਣਾ ਸੀਜ਼ਨਿੰਗ ਨੂੰ, ਠੀਕ ਆ? ਤੇ ਫਿਰ ਉਸ ਤੋਂ ਬਾਅਦ ਬਸ ਅਗਲਾ ਕੰਮ ਆਪਾਂ ਗਰਮ ਪੈਨ ਕਰਨਾ ਹੈਗਾ। ਤੁਹਾਡਾ ਪੈਨ ਗਰਮ ਹੋਣਾ ਚਾਹੀਦਾ ਬਸ, that's it, ਹੋਰ ਕੁਝ ਵੀ ਨਹੀਂ ਹੈਗਾ। ਤੇ 4-4 ਮਿੰਟ ਤੁਸੀਂ ਇਹਨੂੰ ਫਲਿੱਪ ਕਰ ਕਰਕੇ ਪਕਾਉਣਾ। ਟੋਟਲ 8 ਮਿੰਟ ਦੇ ਵਿੱਚ ਇਹ ਬਣ ਕੇ ਤਿਆਰ ਹੋ ਜਾਂਦੀ ਆ।
ਹਾਂਜੀ, ਤੇ ਉੱਥੇ ਬਹੁਤ ਟਾਈਪ ਦੀਆਂ ਜਿਹੜੀਆਂ ਸਟੀਕ ਹੁੰਦੀਆਂ ਨੇਗੀਆਂ, ਹੁਣ ਮਿਲਦੀਆਂ ਨੇਗੀਆਂ। ਸੋ ਅਸੀਂ ਜਿਹੜੀ ਕੋਲਜ਼ ਵਾਲੀ ਲਿਆਉਣੇ ਹੁੰਦੇ ਆ, ਅਸੀਂ ਲੈ ਕੇ ਆਉਣੇ ਹੁੰਦੇ ਆ ਆਹ ਵਾਲੀ ਪੁਰਤਗੀਜ਼ ਹਾਊਸ ਸਟੇਕ, ਪੁਰਤਗੀਜ਼।
ਠੀਕ ਆ, ਮਤਲਬ ਜਿੰਨੀ ਵਧੀਆ ਤੁਹਾਡੀ ਸਟੀਕ ਹੋਊਗੀ, ਉਨਾ ਹੀ ਬੈਟਰ ਆ।
ਹਾਂ, ਅਸੀਂ ਬਹੁਤ ਟਰਾਈ ਕੀਤੀਆਂ ਨੇ, ਐਲਡੀ ਦੀ ਵੀ ਕਰ ਲਈ, ਵੂਲਵਰਥ ਦੀ, ਸਾਰਿਆਂ ਦੀ ਕਰ ਲਈ, ਕੋਸਕੋ ਦੀ ਵੀ ਕਰ ਲਈ, ਬਟ ਹਾਂ, ਜਿਹੜੀ ਕੋਲਜ਼ ਵਾਲੀ ਉਹ ਸਭ ਤੋਂ ਘੈਂਟ ਆ।
Costco ਦੀ ਵੀ ਕੀਤੀ। ਸਭ ਤੋਂ ਬੈਸਟ।
ਬਸ ਹੁਣ ਆਪਾਂ ਇਹਨੂੰ ਸੀਜ਼ਨਿੰਗ ਕਰ ਲਿਆਗਾ, ਫਿਰ ਉਧਰ ਮੈਂ ਜਿਹੜਾ ਪੈਨ ਆ ਰੱਖਤਾ। ਹੁਣ ਆਪਾਂ ਗਰਮ ਗਰਮ ਪੈਨ ਉੱਪਰ ਇਹਨੂੰ ਜਿਹੜਾ ਕੀ ਆ ਰੱਖ ਦਾਂਗੇ ਤੇ ਜਿਹੜਾ 4-4 ਮਿੰਟ ਹੈਗਾ ਉਹ ਆਪਾਂ ਕੀ ਆ ਪਕਾ ਕੇ then flip ਕਰ ਦਾਂਗੇ। ਯੈਸ, ਸਟੀਕ ਰੈਡੀ, ਖਾਓ ਪੀਓ ਐਸ ਕਰੋ।
ਸੋ ਸਭ ਤੋਂ ਵਧੀਆ ਸਟੀਕ ਬਣਾਉਣ ਦਾ ਤਰੀਕਾ ਹੈ ਕਿ ਤੁਹਾਡਾ ਪੈਨ ਬਿਲਕੁਲ ਹੌਟ ਹੋਣਾ ਚਾਹੀਦਾ। ਦੇਖੋ, ਮੈਨੂੰ ਇੱਥੋਂ ਤੱਕ ਹੀਟ ਹੈ ਜਿਹੜੀ ਉਹ ਫੀਲ ਹੋ ਰਹੀ ਹੈ, ਮਤਲਬ ਮੈਂ ਇਹਨੂੰ 3 ਮਿੰਟ ਲਾ ਕੇ ਚੰਗੀ ਤਰ੍ਹਾਂ ਗਰਮ ਕੀਤਾ ਗਾ। ਉਸ ਤੋਂ ਬਾਅਦ ਵਿੱਚ ਕੋਈ ਬਟਰ ਕੁਛ ਨਹੀਂ ਪਾਉਣਾ ਹੈਗਾ, ਬਸ ਸੀਜ਼ਨ ਕੀਤੀ ਹੋਈ ਸਟੀਕ ਨੂੰ ਆਪਾਂ ਇੱਦਾਂ ਰੱਖ ਦੇਣਾ। ਇਹ ਇੱਦਾਂ ਸ਼ੀ ਸ਼ੀ ਦੀ ਇਹਦੀ ਆਵਾਜ਼ ਆਉਣੀ ਚਾਹੀਦੀ ਆ।
ਆਏ ਹਾਏ, ਕੰਨਾਂ ਨੂੰ ਸਕੂਨ ਮਿਲ ਜਾਂਦਾ ਸ਼ੀ ਸ਼ੀ।
ਠੀਕ ਆ? ਤੇ ਇਹਨੂੰ ਇੱਦਾਂ ਰੱਖ ਦੇਣਾ ਤੇ ਇਹਨੂੰ ਬਸ ਛੇੜਨਾ ਨਹੀਂ ਹੈਗਾ। ਇੱਦਾਂ 3-4 ਮਿੰਟ ਇਹਨੂੰ ਪਏ ਰਹਿਣ ਦਿਓ, ਕਿਧਰੇ ਨਹੀਂ ਮੱਚਦੀ ਹੈਗੀ। ਤੇ ਬਟਰ ਆਪਾਂ ਬਾਅਦ ਚ ਪਾਵਾਂਗੇ, ਇਹਨੂੰ ਫਲਿੱਪ ਕਰਨ ਤੋਂ ਬਾਅਦ। ਫਿਰ ਟੈਂਪਰੇਚਰ ਆਪਾਂ ਲੋ ਕਰਾਂਗੇ, ਫਿਰ ਪਾਵਾਂਗੇ। ਇੱਕ ਵਾਰੀ ਇਹਨੂੰ ਇੱਦਾਂ ਸ਼ੀ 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 ਕਰਾਉਣਾ ਤਾਂ ਬਹੁਤ ਜ਼ਰੂਰੀ ਆ, ਠੀਕ ਆ?
ਪਾਣੀ ਪਿਆਉਣਾ ਬਹੁਤ ਜ਼ਰੂਰੀ ਹੈ। ਇਹ ਹੋਇਆ ਹੋਇਆ।
ਤੇ ਜੇ ਤੁਸੀਂ ਇਹਨੂੰ ਠੰਡੇ ਪੈਨ ਤੇ ਪਾਤੀ, ਫਿਰ ਤੁਹਾਡੀ ਸਟੀਕ ਵਧੀਆ ਨਹੀਂ ਬਣਦੀ ਹੈਗੀ, ਜੂਸੀ ਨਹੀਂ ਬਣਦੀ ਹੈਗੀ, ਡਰਾਈ ਹੋ ਜੂਗੀ ਸਾਰੀ। ਤੇ ਬਸ ਇਹਨੂੰ ਇਦਾਂ ਪੱਕਣ ਦੋ 2-3 ਮਿੰਟ। ਫਲਿੱਪ ਕਰਾਂਗੇ ਤੇ ਫਿਰ ਕੁੱਕ ਕਰਾਂਗੇ, ਫਿਰ ਬਟਰ ਪਾਵਾਂਗੇ।
ਬਟਰ ਮੀਨਸ ਐਂਡ ਤੇ ਪਾਉਣਾ, ਦੋਨੇ ਪਾਸੇ ਪਕਾ ਕੇ।
ਹਾਂ, ਤੇ ਹਮੇਸ਼ਾ ਇਹਨੂੰ ਹਾਈ ਸਮੋਕ ਆਇਲ 'ਚ ਹੀ ਬਣਾਉਣਾ ਹੁੰਦਾ, ਜਿਵੇਂ ਬਟਰ ਹੋ ਗਿਆ, ਘਿਓ ਹੋ ਗਿਆ, ਓਲਿਵ ਆਇਲ ਹੋ ਗਿਆ ਜਾਂ ਐਵੋਕਾਡੋ ਆਇਲ ਹੋ ਗਿਆ। ਹੋਰ ਕਿਸੇ 'ਚ ਨਹੀਂ ਇਹਨੂੰ ਬਣਾਉਣਾ।
ਸਰੋਂ ਚ ਨਾ ਪਾ ਦਿਓ ਕਿਤੇ।
ਸਰੋਂ ਜਾਂ ਦੂਜਾ ਵੈਜੀਟੇਬਲ ਆਇਲ 'ਚ ਨਹੀਂ ਬਣਾਉਣਾ ਹੁੰਦਾ। ਹਾਈ ਸਮੋਕ ਪੁਆਇੰਟ 'ਚ ਹੀ ਬਣਾਉਣਾ ਹੁੰਦਾ।
ਵੈਸੇ ਸਾਡੇ ਘਰੇ ਪ੍ਰੋਗਰਾਮ ਸੀਗਾ ਦਾਲ ਰੋਟੀ ਬਣਨ ਦਾ, ਜਿਹੜੀ ਆਪਾਂ ਕੱਲ ਮੂੰਗੀ ਦੀ ਦਾਲ ਬਣਾਈ ਸੀ ਨਾ, ਉਹਦੇ ਨਾਲ ਰੋਟੀਆਂ ਬਣਾਉਣੀਆਂ ਸੀਗੀਆਂ। ਲਾਈਟਾਂ ਲੱਗ ਗਈਆਂ। ਤੇ ਪਰ ਫਿਰ ਮੈਨੂੰ ਟਿਕਟੌਕ ਤੋਂ ਲੁੱਤੀ ਲੱਗ ਗਈ। ਹਜੇ ਉਹ ਪੱਕ ਰਿਹਾ ਹੈਗਾ ਆਪਣਾ ਸਮਾਨਾ। ਖੜ ਜਾਓ, ਹੁਣ ਆਪਾਂ ਦਿਖਾਉਂਦੇ ਆਂਗੇ। ਇੱਕ ਸਾਈਡ ਆ ਜਿਹੜੀ ਉਹ ਕੀ ਆ, ਉਹ ਕੁੱਕ ਹੋ ਗਈ ਆ। ਚਲੋ ਮਾਸਟਰ ਜੀ, ਦਿਖਾਓ।
ਆ ਦੇਖੋ, ਹੁਣ ਇਹ ਕਿੰਨੀ ਵਧੀਆ ਇਹਨੇ ਪੈਨ ਛੱਡਤਾ ਆਪਣੇ ਆਪ, ਠੀਕ ਆ? Like it's moving.
ਤਾਂ ਇਹ ਦੇਖੋ ਹੁਣ ਕਿੰਨਾ ਵਧੀਆ ਤੇ ਸੋਹਣਾ ਕਲਰ ਆਇਆ।
ਹਾਂਜੀ।
ਹੁਣ ਆਪਾਂ ਇਹਨੂੰ ਦੂਜੀ ਸਾਈਡ ਪਕਾਵਾਂਗੇ 2-3 ਮਿੰਟ, ਠੀਕ ਆ। ਆ ਦੇਖ, ਇਹਦੇ ਵਿੱਚ ਨੈਚੁਰਲ ਜਿਹੜਾ ਇਹਦਾ ਆਪਦਾ ਤੇਲ ਆ, ਉਹ ਨਿਕਲ ਰਿਹਾ ਹੈਗਾ, ਤਾਂ ਇਹਦੇ ਵਿੱਚ ਹੀ ਕੁੱਕ ਕਰਨਾ ਹੁੰਦਾ ਆਪਾਂ ਨੂੰ।
ਹਾਂ, ਤਾਂ ਇਹ ਤੁਹਾਡੇ ਤੇ ਆ ਵੀ ਤੁਸੀਂ ਇਹਨੂੰ ਬਾਹਲੀ ਕੁੱਕ ਕੀਤੀ ਖਾਣੀ ਆ, ਰੇਅਰ ਖਾਣੀ ਆ, ਮੀਡੀਅਮ ਖਾਣੀ ਆ, ਇਹ ਤੁਹਾਡੇ ਤੇ ਆ। ਜਿੰਨਾ ਤੁਸੀਂ ਲਾਈਕ ਕਰਦੇ ਹੋ ਉਨਾ ਇਹਨੂੰ ਤੁਸੀਂ ਕੀ ਕੁੱਕ ਕਰ ਸਕਦੇ ਹੋ। ਮੈਨੂੰ ਵੈਲ ਡਨ ਪਸੰਦ ਆ, ਸੋ ਮੈਂ ਵੈਲ ਡਨ ਕਰਕੇ ਹੀ ਖਾਊਂਗੀ, ਵੀ ਇਹਨੂੰ ਥੋੜ੍ਹਾ ਟਾਈਮ ਤੋਂ ਜ਼ਿਆਦਾ ਹੀ ਕੁੱਕ ਕਰੂੰਗੀ।
ਤਾਂ ਇਦਾਂ ਮਤਲਬ ਬਸ ਇਹਨੂੰ ਹੁਣ ਆਪਾਂ ਹਾਲੇ ਵੀ ਆਪਣਾ ਗੈਸ ਹਾਈ ਆ, ਤਾਂ ਇਸ ਤੋਂ ਦੂਜੀ ਵਾਰ ਫਿਰ ਆਪਾਂ ਇਹਨੂੰ ਥੋੜਾ ਜਿਹਾ ਘੱਟ ਕਰਾਂਗੇ, ਜਦੋਂ ਹੁਣ ਫਿਰ ਫਲਿੱਪ ਕਰਾਂਗੇ, ਫਿਰ ਬਟਰ ਪਾਵਾਂਗੇ।
ਹੂੰ ਫੇਰ ਬਟਰ ਪਾਵਾਂਗੇ। ਬਟਰ
ਪਹਿਲਾਂ ਹੀ ਜੇ ਤੁਸੀਂ ਬਟਰ ਪਾ ਦੋਗੇ ਤਾਂ ਉਹ ਸਾਰਾ ਬਰਨ ਹੋ ਜਾਂਦਾ ਤੇ ਉਹ ਫਿਰ ਬਰਨ ਫਲੇਵਰ ਆਉਂਦਾ ਗਾ।
ਟੇਸਟ ਹੀ ਨਹੀਂ ਆਉਂਦਾ ਗਾ।
ਇਸ ਕਰਕੇ ਆਪਾਂ ਇਹਨੂੰ ਇਹਦਾ ਹੀ ਫਲੇਵਰ ਦੇ ਵਿੱਚ ਕੁੱਕ ਕਰਨਾ ਹੁੰਦਾ। Then you make good steak.
ਹਾਂਜੀ,
Okay, I learn from Australian people.
Yes। ਆ ਤਾਂ ਟਿਕਟੌਕ ਤੇ ਹੀ ਲੁੱਤੀ ਲੱਗੀ ਆ ਬਈ ਬਸ। ਇੰਨੀ ਤਾਂ ਨਾ ਮੈਨੂੰ ਕਿਸੇ ਚੀਜ਼ ਦੀ ਕ੍ਰੇਵਿੰਗ ਨਹੀਂ ਹੁੰਦੀ ਜਿੰਨੀ ਮੈਨੂੰ ਆਹ ਸਟੇਕ ਖਾਣ ਦੀ ਕ੍ਰੇਵਿੰਗ ਹੋ ਜਾਂਦੀ ਆ, ਜਿਵੇਂ ਅੱਜ ਹੋਈ ਆ। ਹਾਲਾਂਕਿ ਸਾਡੇ ਘਰੇ ਹੈ ਨਹੀਂ ਸੀਗਾ, ਤੇ ਫਿਰ ਮੈਂ ਕਿਹਾ ਵੀ ਚਲੋ ਕੋਲਸ ਤੇ ਲੈ ਕੇ ਆਓ ਤੇ ਮੈਨੂੰ ਬਣਾ ਕੇ ਖਵਾਓ।
ਤੇ ਹੁਣ ਆਪਾਂ ਨੂੰ ਦੇਖੋ ਦੂਜੀ ਸਾਈਡ ਵੀ ਉਦਾਂ ਹੀ ਹੋ ਗਈ ਹੈ ਕੁੱਕ।
ਹੂੰ
ਤੇ ਹੁਣ ਆਪਾਂ ਆਹ ਬਟਰ ਜਿਹੜਾ ਇੱਥੇ ਪਾ ਦਾਂਗੇ ਇਹਦੇ ਵਿੱਚ,
ਹਾਂਜੀ, ਬੜਾ ਸਵਾਦ ਲੱਗਦਾ ਮੈਨੂੰ ਤਾਂ।
ਠੀਕ ਆ। ਤੇ ਗੈਸ ਆਪਾਂ ਲੋ ਕਰਤੀ ਆ ਹੁਣ, ਤਾਂ ਕਿ ਬਟਰ ਮੱਚੇ ਨਾ ਆਪਣਾ।
ਉੱਪਰ ਹੀ ਰੱਖ ਦੇ ਇਹਨੂੰ, ਸਟੀਕ ਦੇ ਵਿੱਚ ਵਾੜ ਦੇ ਪੂਰਾ, ਇੱਧਰ ਰਚ ਜੂਗਾ, ਉੱਪਰ ਰੱਖ ਦੇ।
ਇਹ ਬਟਰ 'ਚ ਹੀ ਬਹੁਤ ਸਵਾਦ ਲੱਗਦੀ ਆ ਇਦਾਂ
ਬਾਹਲੀ ਸਵਾਦ ਲੱਗਦੀ ਆ ਬਟਰ ਤਾਂ। ਮੈਂ ਤੁਹਾਨੂੰ ਬਾਅਦ ਚੋਂ ਗ੍ਰੇਵੀ ਵੀ ਦਿਖਾਉਣੀ ਆ, ਅਸੀਂ ਗ੍ਰੇਵੀ ਲਿਆਤੀ ਹੋਈ ਆ, ਉਹਦੇ ਨਾਲ ਤਾਂ ਬਾਹਲਾ ਹੀ ਬਾਕਮਾਲ ਕੰਮ ਹੋ ਜਾਂਦਾ।
ਦੇਸੀ ਘਿਓ। ਆ ਦੇਖੋ ਹੁਣ ਇਹ ਬਟਰ ਜਿਹੜਾ ਮੱਚ ਨਹੀਂ ਰਿਹਾ ਹੈਗਾ। ਬਸ ਇਹਨੂੰ ਇਦਾਂ ਹੀ ਕੁੱਕ ਕਰੀ ਜਾਣਾ, ਫਲਿੱਪ ਕਰ ਲੈਣਾ, ਕੁੱਕ ਕਰ ਲੈਣਾ।
ਹੂੰ ਤੁਸੀਂ ਬਣਾ ਕੇ ਦੇਖਿਓ ਇਹ ਵਾਲੇ ਤਰੀਕੇ ਦੇ ਨਾਲ, ਬਾਹਲੀ ਘੈਂਟ ਬਣੂ।
ਤਾਂ ਰੋਜ਼ ਖਾਣੀ ਆ।
ਹਾਂ, ਬਸ ਮਹਿੰਗੀ ਬਾਹਲੀ ਆ, ਰੋਜ਼ ਖਾਧੀ ਨਹੀਂ ਆਂਦੀ।
ਥੋੜਾ ਬਟਰ ਆਪਾਂ ਰੱਖ ਲਾਂਗੇ ਐਂਡ ਤੇ।
ਕੀ ਕਰੀਏ, ਮਹਿੰਗੀ ਬਾਹਲੀ ਆ, ਹੀਰਿਆਂ ਦੇ ਭਾਈ ਆ ਭਾਈ, ਕੀ ਕਰੀਏ।
ਨਹੀਂ, ਰੋਜ਼ ਤਾਂ ਖਾਣੀ ਵੀ ਨਹੀਂ ਚਾਹੀਦੀ, ਗਠੀਆ ਹੋ ਜਾਂਦਾ।
ਹੈਂ
ਹਾਂ, ਵੀ ਗੋਡੇ ਦੁਖਣ ਲੱਗ ਜਾਂਦੇ ਗਾਊਟ।
ਬਾਈ, ਇੱਕ ਫਨੀ ਗੱਲ ਦਾ, ਜਦੋਂ ਸਾਨੂੰ ਆ ਖਾਣ ਦੀ ਲੁੱਤੀ ਲੱਗੀ ਆ, ਅਸੀਂ ਕੀ ਗੇੜੇ ਦਿੱਤੇ ਸਟੇਕ ਦੇ, ਅਸੀਂ ਲਗਾਤਾਰ 2 ਹਫ਼ਤੇ ਸਟੇਕ ਖਾਧੀ।
ਤਿੰਨ ਖਾ ਲਈ, 3 ਹਫ਼ਤੇ।
ਤੇ ਫਿਰ ਕੀ ਧੂੰਆਂ ਨਿਕਲਿਆ
ਸਾਨੂੰ ਗਰਮੀ ਚੜੀ, ਫਿਰ ਅਸੀਂ ਰੁਕੇ ਥੋੜਾ ਜਿਹਾ।
ਬਾਈ, ਲਾਲੋ ਲਾਲ ਹੋ ਗਈਆਂ ਗੱਲਾਂ ਦਾ ਖਾ ਖਾ।
ਗੱਲਾਂ ਵਾਲੀ ਸੋਹਣੀ ਹੋ ਗਈ ਸੀ ਏਦਾਂ ਬਿਨਾਂ ਉਹਦੇ, ਸਾਰੇ ਪਿੰਪਲ ਪੁੰਪਲ ਉੱਡ ਗਏ ਸੀ ਆਪਣੇ।
ਹਾਂ, ਸਹੀ ਆ, ਉੱਡ ਗਏ ਆ। ਮੈਨੂੰ ਇੱਕ ਦੋ ਹੁਣ ਹੋ ਗਏ, ਹੁਣ ਦੇਖਿਓ ਬਸ ਇਹ ਖਾ ਲੈਣੀ ਆ ਮੈਂ ਹਫਤਾ, ਮੈਨੂੰ ਲੱਗਦਾ ਰੈਗੂਲਰ ਕਰੀਏ ਕੰਮ ਇਹਨੂੰ ਦੁਬਾਰੇ। ਸਾਰੇ ਪਿੰਪਲ ਉੱਡ ਪੁੱਡ ਗਏ ਸੀਗੇ।
ਖਾ ਕੇ ਦੇਖਿਓ, ਜਿਨ੍ਹਾਂ ਦੇ ਪਿੰਪਲ ਹੁੰਦੇ ਆ ਨਾ, ਐਕਨੇ ਹੁੰਦੇ ਆ, ਖਾ ਕੇ ਦੇਖਿਓ ਤੁਸੀਂ ਇਹਨੂੰ ਲਗਾਤਾਰ ਦੇਖਿਓ।
ਨਾਲੇ ਕੌਣ ਬਟਰ ਜਿਹੜਾ ਨਾ ਸੋਹਣਾ ਬਣ ਗਿਆ ਹੈਗਾ, ਬਿਲਕੁਲ ਵੀ ਨਹੀਂ ਮੱਚਿਆ ਹੈਗਾ।
ਰੁਕੋ ਰੁਕੋ।
ਜੇ ਤੁਸੀਂ ਤੱਤੇ ਪੈਨ 'ਚ ਬਟਰ ਪਾਓਗੇ, ਸਾਰਾ ਮੱਚ ਕੇ ਕਾਲਾ ਹੋ ਜਾਊਗਾ।
ਹਾਂ।
ਦੇਖੋ, ਹੁਣ ਬਿਲਕੁਲ ਇਹਦੇ ਵਿੱਚ ਜਿਹੜਾ ਇਹ ਵੜ ਰਿਹਾ ਚੰਗੀ ਤਰ੍ਹਾਂ, ਠੀਕ ਆ।
ਯੈਸ।
ਤੇ ਇਦਾਂ ਤੁਸੀਂ ਇਹਨੂੰ ਹੌਲੀ ਹੌਲੀ ਕੁੱਕ ਕਰ ਲੈਣਾ, ਬਸ 3-4 ਮਿੰਟ ਹੋਰ ਤੇ ਇਹ ਬਣ ਗਈ ਆ।
ਹਾਂਜੀ।
ਦੇਖੋ ਕਿੰਨੀ ਸੋਹਣੀ ਡਿਲੀਸ਼ੀਅਸ ਬਣੀ ਆ, ਨਾਈਸ।
ਚਲੋ ਪਲੇਟਿੰਗ ਕਰਕੇ ਹੀ ਮਿਲਦੇ ਆ, ਹੁਣ ਤਾਂ ਬਸ ਇਹਨੂੰ ਥੋੜਾ ਪਕਾਉਣ ਦਾ ਹੀ ਰਹਿ ਗਿਆ।
ਤੇ ਇਹਨੂੰ ਰੈਸਟ ਕਰ ਦੇਣਾ, ਇਹਨੂੰ ਕੱਢ ਕੇ 2 ਮਿੰਟ ਰੱਖ ਦੇਣਾ, ਇੱਕਦਮ ਨਹੀਂ ਕੱਟਣਾ ਹੈਗਾ, 2 ਮਿੰਟ ਰੁਕ ਕੇ ਕੱਟਣਾ।
ਹਾਂਜੀ। ਮੈਂ ਤੁਹਾਨੂੰ ਦਿਖਾਉਣੀ ਹੈ ਵੀ ਅਸੀਂ ਨਾਲ ਕਿਹੜੀ ਗ੍ਰੇਵੀ ਮੈਨੂੰ ਖਾਣੀ ਪਸੰਦ ਆ। ਰੁਕੋ। ਸਾਡੇ ਘਰੇ ਆਲਵੇਜ਼ ਇਹ ਦੋ ਜਿਹੜੀਆਂ ਗ੍ਰੇਵੀਜ਼ ਨੇਗੀਆਂ ਹੁੰਦੀਆਂ ਹੀ ਨੇਗੀਆਂ, ਇੱਕ ਇਹ ਪੂਰੀ ਟ੍ਰਡੀਸ਼ਨਲ ਵਾਲੀ ਹੈਗੀ ਅਤੇ ਇੱਕ ਹੈਗੀ ਇਹ ਪੇਪਰ ਸਟੇਕ। ਸੋ ਇਹ ਦੋ ਗ੍ਰੇਵੀਜ਼ ਸਾਨੂੰ ਬਹੁਤ ਵਧੀਆ ਕੰਬੀਨੇਸ਼ਨ ਲੱਗਦਾ ਗਾ ਇਹਦੇ ਨਾਲ। ਟ੍ਰਡੀਸ਼ਨਲ ਵਾਲੀ ਤਾਂ ਬਾਹਲੀ ਘੈਂਟ ਆ, ਇੱਕ ਮਸ਼ਰੂਮ ਵਾਲੀ ਵੀ ਹੁੰਦੀ ਹੈ। ਤੁਸੀਂ ਕੋਈ ਮਰਜ਼ੀ ਜੋ ਵੀ ਤੁਹਾਨੂੰ ਖਾਣੀ ਪਸੰਦ ਆ, ਉਹ ਵਾਲਾ ਫਲੇਵਰ ਤੁਸੀਂ ਲਿਆ ਸਕਦੇ ਹੋ। ਅਤੇ ਨਾਲ ਤੁਸੀਂ ਆਲੂ ਖਾਣਾ ਚਾਹੁੰਦੇ ਹੋ, ਆਲੂ ਖਾ ਸਕਦੇ ਹੋ, ਮਟਰ ਖਾ ਸਕਦੇ ਹੋ, ਬੀਨਸ, ਜੋ ਵੀ ਗ੍ਰੀਨ ਵੈਜੀਟੇਬਲਸ ਤੁਸੀਂ ਖਾਣਾ ਚਾਹੁੰਦੇ ਹੋ, ਉਹ ਕੀ ਨਾਲ ਤੁਸੀਂ ਖਾ ਸਕਦੇ ਹੋ। ਹੋ ਗਈ ਜੀ ਤਿਆਰ?
ਹਾਂ, ਇਹ ਹੋ ਗਈ ਆ, ਆਲਮੋਸਟ ਰੈਡੀ ਆ ਬਸ।
ਥੋੜ੍ਹੀ ਕੁ ਹੋਰ ਹੀ ਕਰਦੇ, ਕੋਈ ਨਾ।
ਨਹੀਂ, ਪੱਕ ਗਿਆ, ਦੇਖ ਲੈ ਚੰਗੀ ਤਰ੍ਹਾਂ ਚ ਲੁੱਕ।
ਨਾ ਬਸ ਹੋਰ ਕਰਦੇ।
ਯਾਰ, ਬਣ ਗਈ ਆ ਹੁਣ, ਇਹ ਤੋਂ ਬਾਅਦ ਡਰਾਈ ਹੋ ਜੂਗੀ ਫਿਰ ਇਹ। ਸੋ ਇਹ ਬਟਰ ਬਹੁਤ ਜ਼ਿਆਦਾ ਹੋ ਗਿਆ ਸੀਗਾ ਤੇ ਇਹ ਕਹਿੰਦੀ ਮੈਂ ਤੇ ਧਰ ਕੇ ਖਾਊਂਗੀ, ਚੌਪਿੰਗ ਬੋਰਡ ਤੇ ਖਾਊਂਗੀ।
ਮੈਨੂੰ ਤਾਂ ਇਹ 'ਤੇ ਹੀ ਸਵਾਦ ਲੱਗਦੀ ਆ।
ਫਿਰ ਮੈਂ ਇਹਨੂੰ ਇੱਧਰ ਕੱਢਤਾ ਬਟਰ ਨੂੰ, ਫਿਰ ਇਹ 'ਚ ਡਿਪ ਕਰ ਕਰਕੇ ਤੁਸੀਂ ਖਾ ਲੈਣੀ ਹੈ।
ਯੈਸ।
ਤੇ ਇਹਨੂੰ ਥੋੜਾ ਰੈਸਟ ਕਰਾਂਗੇ, ਫਿਰ ਇਹਦੇ ਆਪਾਂ ਸਲਾਈਸਸ ਕਰਾਂਗੇ।
ਅਤੇ ਜਿਹੜੀ ਇਹ ਗ੍ਰੇਵੀ ਆ, ਤੁਸੀਂ 30 ਸੈਕਿੰਡਸ ਆ ਜਿਹੜੀ ਉਹਨੂੰ ਮਾਈਕਰੋ ਮਾਰ ਲਿਓ ਅਤੇ ਉੱਪਰ ਐਨ ਡਿਪ ਕਰ ਕਰਕੇ ਥੋੜ੍ਹਾ ਕੁ ਪੀਸ काटना है, उसमें डुबोना है, इसमें डुबोना है और खाई लेना है, खाई लेना है। ਓਕੇ, ਲਿਆਓ ਬਈ ਮੇਰੇ ਛੁਰੀਆਂ ਕਾਂਟੇ। ਯੈਸ।
ਐਂਡ then ਨਾ ਤੁਸੀਂ ਇਹਨੂੰ ਸਲਾਈਸ ਬਸ ਇਦਾਂ ਕਰਨਾ। ਦੇਖੋ, ਇਹ ਬਣ ਗਈ ਆ। ਜਦੋਂ ਅੰਦਰੋਂ ਜੇ ਲਾਲ ਲਾਲ ਦਿਸ ਰਹੀ ਹੈ, ਫਿਰ ਇਹਦਾ ਮਤਲਬ ਕੱਚੀ ਆ, ਪਰ ਜੇ ਇੱਕੋ ਜਿਹਾ ਕਲਰ ਹੋਇਆ, that means ਇਹ ਡਨ ਹੋ ਗਈ ਆ।
ਹਾਂ,
ਤਾਂ ਬਾਹਲੀ ਜ਼ਿਆਦਾ ਵੀ ਨਹੀਂ ਕੁੱਕ ਕੀਤੀ ਸਵਾਦ, ਫਿਰ ਰਬੜ ਜੀ ਬਣ ਜਾਂਦੀ ਆ ਉਹ। ਓਹੋ।
ਦੇਖੋ, ਰੋੜ ਨਾ, ਬਹੁਤ ਕੀਮਤੀ ਹੈ ਚੀਜ਼, ਕਦਰ ਕਰੋ ਕਦਰ।
ਜੀ ਜੀ ਜੀ, ਕਰ ਦੇਤੇ ਹੈ।
ਚਲੋ ਬਈ ਠੀਕ ਹੈ, ਤੁਸੀਂ ਵੀ ਬਣਾਓ ਤੇ ਖਾਓ ਤੇ ਸਾਨੂੰ ਦੱਸਿਓ ਵੀ ਤੁਹਾਡੀ ਸਟੇਕ ਕਿਵੇਂ ਬਣੀ।
ਖਾਣੇ ਟੇਸਟ ਟੈਸਟ ਤਾਂ ਕਰ।
ਟੇਸਟ ਮੈਂ ਕਰ ਦੂੰਗੀ ਟੇਸਟ ਤਾਂ।
ਮੈਂ ਕਰਕੇ।
ਇੱਕ ਤਾਂ ਮੈਨੂੰ ਆਹ ਇਹਦੀ ਚਰਬੀ ਬਿਲਕੁਲ ਪਸੰਦ ਨਹੀਂ ਲੱਗਦੀ।
ਫੈਟ, ਫੈਟ ਕਹਿੰਦੇ ਆ ਉਹਨੂੰ, ਫੈਟ।
ਜੋ ਵੀ ਹੈਗਾ।
ਹੁਣ ਰਮਨ ਕਰੂਗੀ taste test. Melted like a butter.
ਬਹੁਤ ਸਵਾਦ ਬਣੀ ਆ, ਯੰਮੀ। Bye bye.
Good night ਜੀ ਸਾਰਿਆਂ ਨੂੰ, 9:30 ਵੱਜ ਗਏ ਆ।
ਹਾਂਜੀ। ਤੁਸੀਂ ਵੀ ਬਣਾਓ ਤੇ ਖਾਓ ਤੇ ਸਾਨੂੰ ਦੱਸਿਓ ਤੁਹਾਡੀ ਸਟੇਕ ਕਿਵੇਂ ਬਣੀ, ਬਣ ਗਈ 60 ਮਿੰਟਾਂ 'ਚ ਕਿ ਨਹੀਂ?
ਆਹੋ।
ਫਿਰ ਨਹੀਂ ਦੁਬਾਰਾ ਸਮਝਾ ਲਾਂਗੇ।